jalandhar ਦੇ ਇੱਕ ਨਿੱਜੀ ਸਕੂਲ ਦੇ ਵਿੱਚ ਉਸ ਵੇਲੇ ਕੁੜੀਆਂ ਦੇ ਇੱਕ ਰੈਂਪ ਵਾਕ ਨੂੰ ਲੈ ਕੇ ਵਿਵਾਦ ਛਿੜ ਗਿਆ। ਦਰਅਸਲ ਮਾਮਲਾ jalandhar ਦੇ ਨਿੱਜੀ ਸਕੂਲ ਦਾ, ਜਿੱਥੇ ਕਿ ਕੁਝ ਦਿਨ ਪਹਿਲਾਂ ਇੱਕ ਪ੍ਰੋਗਰਾਮ ਦੌਰਾਨ ਸਕੂਲ ਵੱਲੋਂ ਕਾਲੀ ਮਾਤਾ ਦੇ ਤਾਂਡਵ ਦੇ ਉੱਪਰ ਲੜਕੀਆਂ ਦੇ ਵੱਲੋਂ ਰੈਂਪ ਵਾਕ ਕਰਾਇਆ ਗਿਆ, ਜਿਸ ਨੂੰ ਲੈ ਕੇ jalandhar police commissioner ਨੂੰ ਹਿੰਦੂ ਸੰਗਠਨਾਂ ਦੇ ਵੱਲੋਂ ਮੰਗ ਪੱਤਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਜੋ ਕੁਝ ਵੀ ਕੁਝ ਦਿਨ ਪਹਿਲਾਂ ਹੋਇਆ ਉਹ ਹਿੰਦੂ ਸਮਾਜ ਨੂੰ ਠੇਸ ਪਹੁੰਚਾਉਣ ਵਾਲਾ ਕੰਮ ਸੀ, ਜਿਸ ਨੂੰ ਦੇਖਦੇ ਹੋਏ ਪੁਲਿਸ ਕਮਿਸ਼ਨਰ ਸਕੂਲ ਦੇ ਉੱਪਰ ਅਤੇ ਸਕੂਲ ਦੇ ਪ੍ਰਬੰਧਕ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕਰੇ, ਕਿਉਂਕਿ ਅਜਿਹੇ ਕਾਰੇ ਹਿੰਦੂ ਸਮਾਜ ਦੇ ਮਨ ਨੂੰ ਠੇਸ ਪਹੁੰਚਾਉਂਦੇ ਨੇ।
ਜਿਹੜੇ ਸਕੂਲ ਦੇ ਵਿੱਚ ਜਿਹੜੀ ਬੇਅਦਬੀ ਕੀਤੀ ਗਈ ਹੈ, ਉਸ ਬੇਅਦਬੀ ਦੇ ਵਿੱਚ ਦੇਖੋ ਮੰਤਰਾਂ ਦਾ ਉਚਾਰਨ, ਇੱਕ ਮਾਡਲਿੰਗ ਦੇ ਵਿੱਚ ਮੰਤਰਾਂ ਦਾ ਉਚਾਰਨ ਹਿੰਦੂਆਂ ਦੀ ਆਸਥਾ ਨਾਲ ਖਿਲਵਾੜ। ਦੇਖੋ ਤੁਸੀਂ ਮਾਡਲਿੰਗ ਕਰਾ ਰਹੇ, ਜਿਹੜੇ ਮਰਜ਼ੀ ਆਪਣੇ Song ਲਾਓ, ਸਾਨੂੰ ਕੋਈ ਇਤਰਾਜ਼ ਨਹੀਂ, ਲੇਕਿਨ ਜੇ ਸਾਡੇ ਮੰਤਰਾਂ ਦੇ ਉਚਾਰਨ ਨੂੰ ਤੁਸੀਂ ਮਾਡਲਿੰਗ ਦੇ ਥਾਂ ਤੇ ਵਰਤੋਗੇ, ਕਿਉਂਕਿ ਮੰਤਰ ਸਾਡੀ ਆਸਥਾ ਵਾ। ਹਿੰਦੂਆਂ ਦੇ ਵਿੱਚ ਜਦੋਂ ਵੀ ਕੋਈ ਪੂਜਾ ਅਰਚਨਾ ਪਾਠ ਕੀਤਾ ਜਾਂਦਾ, ਉੱਥੇ ਮੰਤਰਾਂ ਦਾ ਉਚਾਰਨ ਕੀਤਾ ਜਾਂਦਾ, ਔਰ ਤੁਸੀਂ ਮੰਤਰਾਂ ਦਾ ਉਚਾਰਨ ਇੱਕ ਮਾਡਲਿੰਗ ਲਈ ਕਰੋਗੇ, ਬੜੀ ਸ਼ਰਮ ਦੀ ਗੱਲ ਕਰਨੇ ਸਕੂਲ ਵਾਲਿਆਂ ਲਈ।
ਆਣਾ ਉਹਨੇ ਆਰ ਵਾਲੇ ਨੇ ਅੱਜ।
ਔਰ ਜਿਹੜੇ ਸਕੂਲ ਦੇ
ਆਹੋ।
ਕਿੰਨੇ ਵਜੇ ਉਹ ਟਾਈਮ ਦੇ ਲਾ ਉਧਰ
ਸੰਤ ਦਾਸ ਸਾਈਂ ਦਾਸ ਦੇ ਨਾਂ ਤੇ ਸਕੂਲ
ਉਹ ਇੱਧਰ ਆ ਗਏ ਨਾ, ਆਪਾਂ
ਬਾਬੇ ਹੁਣ ਆ ਗਏ।
ਬਣਿਆ ਪਿਆ ਸੀ, ਉਹਨਾਂ ਨੂੰ ਵੀ ਕਹਿੰਦੇ ਕਿ ਤੁਸੀਂ ਇੱਕ ਹਿੰਦੂਆਂ ਦੀ ਪ੍ਰਤਿਮਾ ਨੂੰ, ਹਿੰਦੂਆਂ ਦੀ ਆਸਥਾ ਨਾਲ ਜਾਣ ਬੁੱਝ ਕੇ ਖਿਲਵਾੜ ਕੀਤਾ।
ਉਧਰ ਬੁਲਾ ਲੈਣੇ, ਚਲੋ ਦਫ਼ਤਰ ਸਿੱਧੇ ਆਏ ਨੇ ਉਹ।
ਅੱਜ ਅਸੀਂ ਮੰਗ ਪੱਤਰ ਦਿੱਤਾ, ਸ਼ਿਕਾਇਤ ਦਿੱਤੀ ਹੈ ਸੀਪੀ ਸਾਹਿਬ ਨੂੰ, ਔਰ ਆਸ ਕਰਦੇ ਹਾਂ ਕਿ 24 ਘੰਟੇ ਦੇ ਵਿੱਚ ਪਰਚਾ ਦਰਜ ਹੋਊਗਾ। ਜੇਕਰ ਨਹੀਂ ਹੁੰਦਾ ਤੇ ਅਸੀਂ ਰੋਡ ਤੇ ਬਹਿ ਕੇ, ਸਕੂਲ ਦੇ ਬਾਹਰ ਬਹਿ ਕੇ ਇਹਦਾ ਰੋਸ ਪ੍ਰਦਰਸ਼ਨ ਕਰਾਂਗੇ।
ਇਸ ਦੇ ਨਾਲ ਹੀ ਸ਼ਿਵ ਸੈਨਾ ਆਗੂ ਨੇ ਇਹ ਵੀ ਕਿਹਾ ਕਿ ਜੇਕਰ ਪੁਲਿਸ ਕਾਰਵਾਈ ਨਹੀਂ ਕਰੇਗੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਵੀ ਕੀਤਾ ਜਾਵੇਗਾ। ਤਾਂ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਜਾਂਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।